ਇਮੀਗ੍ਰੇਸ਼ਨ ਸੈਂਟਰ ਉਸੇ ਹਬ ਦੇ ਦਫ਼ਤਰ ਵਿੱਚ ਚੱਲੀਆਂ ਗੋਲੀਆਂ ਮੋਟਰਸਾਈਕਲ ਤੇ ਦੋ ਨਕਾਬਪੋਸ਼ ਨੌਜਵਾਨਾਂ ਨੇ ਚਲਾਈਆਂ ਗੋਲੀਆਂ ਜੇਲ੍ਹ ਰੋਡ ਤੇ ਸਥਿਤ ਹੈ ਇਹ ਉਸੇ ਹਬ ਮਾਲਕ ਹਰਮਨ ਟੰਗ ਨੇ ਕਿਹਾ ਕਿ ਆਸਟ੍ਰੇਲੀਆ ਫਰੋਤੀ ਦੀ ਪਹਿਲਾ ਹੀ ਆਈ ਸੀ ਧਮਕੀ ਜਾਣੀ ਨੁਕਸਾਨ ਤੋਂ ਰਹਿ ਬਚਾ ਆਓ ਪੱਤਰਕਾਰ ਨਾਲ ਗੱਲਬਾਤ ਕਰਦੇ ਹੋ ਉਹਨਾਂ ਕੀ ਕਿਹਾ ਸੁਣਦੇ ਹਾਂ ਤੇ ਇੱਕ ਇਮੀਗ੍ਰੇਸ਼ਨ ਦੀ ਸ਼ਾਪ ਹੈ ਇਹ ਤੇ ਇਨਫੋਰਮੇਸ਼ਨ ਆਈ ਸੀ ਕਿ ਦੋ ਫਾਇਰ ਹੋਏ ਉਹ ਅਸੀਂ ਡੀਐਸਪੀ ਸਾਹਿਬ ਸਿਟੀ ਐਸਐਚਓ ਸਿਟੀ ਸਾਰੇ ਅਸੀਂ ਏਐਨਜੀ ਤੇ ਮੈਂ ਅਸੀਂ ਸਾਰੇ ਇੱਥੇ ਮੌਕੇ ਤੇ ਆਏ ਦੋ ਖੋਲ ਮਿਲੇ ਆ ਲੇਕਿਨ ਉਹ ਖੋਲ ਜਿਹੜੇ ਆ ਉਹ ਪੁਰਾਣੇ ਲੱਗਦੇ ਆ ਕਿਉਂਕਿ ਉਹਨਾਂ ਚ ਕੋਈ 스ਮੈਲ ਹੈ ਨਾ ਦੂਸਰਾ ਜਿਸ ਜਗ੍ਹਾ ਤੇ ਲੱਗਾ ਪਤਾ ਲੱਗਿਆ ਵੀ ਫਾਇਰ ਉਹਦੀ ਆਵਾਜ਼ ਆਈ ਹੈ ਉੱਥੇ ਜਿਹੜਾ ਕਲੌਕ ਦਾ ਸਿਰਫ ਸ਼ੀਸ਼ਾ ਟੁੱਟਿਆ ਸ਼ੀਸ਼ੇ ਦੀ ਜਿਹੜੀ ਬੈਕ ਸਾਈਡ ਹੈ ਮਤਲਬ 베ਸ ਹੁੰਦਾ ਜਿਹੜਾ ਜਿੱਥੇ ਸੁਨੀਆਂ ਚੱਲਦੀਆਂ ਉਹਦੇ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਹੈ ਇਹ ਤੋਂ ਲੱਗਦਾ ਵੀ ਇਹਨਾਂ ਨੂੰ ਡਰਾਉਣ ਲਈ ਉਹਨਾਂ ਨੇ ਕੋਈ ਜਿਹਦਾ ਅੱਜ ਕੱਲ੍ਹ ਆਵਾਜ਼ ਵਾਲੇ ਪਿਸਤਲ ਆਉਂਦੇ ਨੇ ਜਿਹਦੇ ਕੱਲੀ ਆਵਾਜ਼ ਆਉਂਦੀ ਉਹ ਫਾਇਰ ਕਰਕੇ ਤੇ ਜਾਣ ਲੱਗੇ ਦੋ ਖੋਲ ਜਿਹੜੇ ਉਹ ਸੁੱਟ ਗਏ ਖੋਲ 30 ਦੇ ਆ ਬਾਕੀ ਵੈਰੀਫਾਈ ਕਰ ਰਹੇ ਆ ਕੇਸ ਰਜਿਸਟਰ ਕਰਕੇ ਜਲਦੀ ਅਸੀਂ ਬੰਦੇ ਫੜ ਲਾਂ ਸੀਸੀਟੀਵੀ ਸਾਹਮਣੇ ਇਹ ਖੋਲ ਵੀ ਆਈ ਸੀਸੀਟੀਵੀ ਹਾਫ ਸੀਸੀਟੀਵੀ ਫੁਟੇਜ ਆਈ ਹੈ ਉਹ ਸਾਰਾ ਅਸੀਂ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਵੈਰੀ ਭਾਈ ਕਰਕੇ ਜਿਹੜੇ ਓਨਰ ਨੇ ਓਨਰ ਦੇ ਕਹਿਣ ਮੁਤਾਬਕ ਇਹ ਆ ਵੀ ਉਹਨੂੰ ਫਰੋਤੀਆਂ ਕਾਲਾ ਵੀ ਆ ਰਹੀ ਹੈ ਸ਼ਿਕਾਇਤ ਵੀ ਦਿੱਤੀ ਗਈ ਹੈ। ਉਹਦੇ ਸਬੰਧ ਵਿੱਚ ਹੀ ਪੀਸੀਆਰ ਵੀ ਲਗਾਇਆ ਸੀ ਇੱਥੇ। ਉਦੋਂ ਇਹ ਕਹਿੰਦੇ ਸੀ ਜੀ ਵੀ ਜੇ ਪੀਸੀਆਰ ਮੋਰੇ ਲਾਉਂਗੇ ਤੇ ਸਾਡੇ ਕੰਮ ਤੇ ਫਰਕ ਪੈਂਦਾ। ਪੀਸੀਆਰ ਥੋੜਾ ਸਾਈਡ ਤੇ ਖੜਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਕੋਈ ਦੂਜਾ ਹੋਇਆ ਤਾਂ ਉਹ ਇਮੀਡੀਏਟਲੀ ਪੀਸੀਆਰ ਵੀ ਆ ਗਏ ਸੀ। ਅਸੀਂ ਵੀ ਸਾਰੇ ਆ ਗਏ। ਸਰ ਕਿੰਨੇ ਜਣੇ ਆਣੇ ਬਲ ਕਿੰਨੇ ਜਣੇ ਆਏ? ਕਿੰਨੇ ਜਣੇ? ਦੋ ਜਣੇ ਆਏ ਸੀ ਪਲਟੀਨਾ ਮੋਟਰਸਾਈਕਲ ਉੱਤੇ। ਕੋਈ ਮਿਲ ਬਿਟੇ ਦੀ